ਸਰਬ ਠੌਰ ਰਹਿਓ ਬਿਰਾਜ।
ਸਰਬ ਠੌਰ ਰਹਿਓ ਬਰਾਜ, ਸਾਰੇ ਪਾਸੇ ਵਿਰਾਜ ਰਿਹਾ ਉਹ, ਸਾਰੇ ਪਾਸੇ, ਸਾਰੇ ਹਿਰਦਿਆਂ ਦੇ ਵਿੱਚ। ਇਹ ਨਹੀਂ ਹੈ ਵੀ ਇੱਧਰ ਦੱਖਣ ਚ ਹੈ, ਉੱਤਰ ਚ ਹੈ, ਜਿਵੇਂ ਉੱਥੇ ਲਿਖਿਆ ਨਾ ਦੱਖਣ ਦੇਸ ਹਰੀ ਕਾ ਵਾਸਾ, ਉਹ ਸਾਰੇ ਪਾਸੇ ਹੀ ਹੈ। ਉਹੀ ਗੱਲ ਕਹਿੰਦੇ ਨੇ ਨਾ, ਗੁਰੂ ਨਾਨਕ ਕਹਿੰਦਾ ਵੀ ਜਿੱਧਰ ਤੁਹਾਡਾ ਅੱਲਾ ਨਹੀਂ ਹੈ ਉੱਧਰ ਮੇਰੇ ਪੈਰ ਕਰਦੇ। ਉਹ ਕਾਹਨੂੰ ਕਹਿੰਦੇ ਤੇ ਇਹ ਗੱਲ ਹੋਈ ਵੀ ਨਹੀਂ ਹੈ ਨਾ। ਉਹ ਮੰਨਦੇ ਤੇ ਵੀ ਮੱਕੇ ਜਾਏਗਾ, ਉਹ ਤਾਂ ਮੰਨਦੇ ਹੀ ਨਹੀਂ ਇਸ ਗੱਲ ਨੂੰ। ਮੱਕੇ ਵਾਲਿਆਂ ਦਾ ਮੂਰਤੀਆਂ ਤੋੜੀਆਂ ਹੋਈਆਂ ਨੇ, ਕੁਰਾਨ ਪੜ੍ਹੀਏ ਪਤਾ ਲੱਗਦਾ ਸਾਰੇ ਪਾਸੇ ਉਹ ਸਰਵ ਵਿਆਪਕ ਹੈ ਉਹ। ਇਹ ਨਹੀਂ ਸੀ ਮੰਨਦੇ। ਇਹ ਤਾਂ ਸਾਡੀਆਂ ਐਵੇਂ ਕਹਾਣੀਆਂ ਜੋੜੀਆਂ ਹੋਈਆਂ ਨੇ ਵੀ ਉਧਰੋਂ ਪੈਰ ਕਰ ਲਿਆ, ਕਹਿੰਦੇ ਨੇ ਮੱਕਾ ਘੁੰਮ ਗਿਆ, ਐਵੇਂ ਜੋੜੀਆਂ ਹੋਈਆਂ ਕਹਾਣੀਆਂ ਨੇ, ਦੰਤ ਕਥਾਵਾਂ ਕਾ ਜੋੜੀਆਂ ਨੇ। ਇਹ ਕਦ ਪ੍ਰਚਾਰ ਲੱਗੇ ਨੇ? ਜਦ ਆਪਣੇ ਪੰਜਾਬ 'ਚ ਸਿੱਖਾਂ ਦਾ ਰਾਜ ਹੋ ਗਿਆ ਨਾ, ਜਿਹੜੇ ਸਾਧ ਸੀ, ਜਿਹੜੇ ਮੁਸਲਮਾਨਾਂ ਨੇ ਪਹਿਲਾਂ ਕੁੱਟ ਕੇ ਰੱਖੇ ਤੇ ਡਰਾ ਕੇ ਰੱਖੇ ਤੇ, ਉਹਨਾਂ ਨੂੰ ਮਿਲ ਗਿਆ ਆਹ ਗੁਰਦੁਆਰੇ। ਪਹਿਲਾਂ ਤਾਂ ਬੋਲਦੇ ਨਹੀਂ ਸੀ, ਡਰਦੇ ਸੀ। ਫਿਰ ਇਹ ਉਹ ਜਿਹੜੀ ਅੰਦਰ ਜੈਲਸੀ ਸੀ ਨਾ, ਜੈਲਸੀ ਉਹਨਾਂ ਦੇ ਅੰਦਰ ਮੁਸਲਮਾਨਾਂ ਦੇ ਅੰਦਰੋਂ, ਉਹ ਜੈਲਸੀ ਚੋਂ ਨਿਕਲੀਆਂ ਹੋਈਆਂ ਕਹਾਣੀਆਂ ਨੇ। ਮੱਕਾ ਘੁਮਾਤਾ, ਛੇਵੇਂ ਪਾਤਸ਼ਾਹ ਉਹ ਕੌਲਾਂ ਨੂੰ ਲਿਆਏ, ਉਹ ਜਮਾਈ ਬਣ ਗਿਆ, ਇਹ ਸਭ ਜੈਲਸੀ ਵਾਲੀਆਂ ਕਹਾਣੀਆਂ ਨੇ। ਜਿਵੇਂ ਕੋਈ ਬਦਲੇ ਦੀ ਭਾਵਨਾ ਨਾਲ ਕਹੀਆਂ ਹੋਈਆਂ ਗੱਲਾਂ ਨੇ, ਅਸੀਂ ਉਹ ਸੱਚ ਮੰਨ ਲਈਆਂ ਉਦੋਂ। ਹੁਣ ਉਹਨਾਂ ਦਾ ਸਿਆਪਾ ਪਿਆ ਹੋਇਆ। ਜਿਹੜੀਆਂ ਗੱਲਾਂ ਉਦੋਂ ਕਹਿਤੀਆਂ ਉਹਨਾਂ ਨੇ ਨਾ ਜਾਣ ਕੇ ਤਾਨੇ ਚੋਭੇ ਮਾਰ ਕੇ, ਉਹ ਅਸੀਂ ਸੱਚ ਮੰਨ ਲਈਆਂ ਸੰਗਤ ਨੇ, ਉਦੋਂ ਅਨਪੜ੍ਹ ਸੰਗਤ ਸੀ। ਅੱਜ ਉਹਨਾਂ ਦਾ ਸਿਆਪਾ ਪੈ ਗਿਆ। ਗੁਰੂ ਨਾਨਕ ਵੇਲੇ ਨਾ ਗੱਲ ਲਿਖੀ ਕਿਸੇ ਨੇ ਮੱਕਾ ਘੁਮਾਉਣ ਵਾਲੀ ਪ੍ਰਚਾਰੀ, ਜਾਂ ਉਹ ਮੁਸਲਮਾਨਾਂ ਦਾ ਰਾਜ ਸੀ, ਜਾਂ ਪ੍ਰਚਾਰ ਕੇ ਦਿਖਾਉਂਦੇ। ਮੱਕਾ ਘੁਮਾਉਣ ਵਾਲੀ ਜੇ ਸਾਖੀ ਹੁੰਦੀ ਦਸਮ ਪਾਤਸ਼ਾਹ ਲਿਖ ਦਿੰਦੇ ਇਹਦੇ ਵਿੱਚ, ਉਹਨਾਂ ਨੇ ਲਿਖੇ ਨਹੀਂ ਹੋਏ ਗ੍ਰੰਥ। ਚਲੋ ਆਦ ਦੇ ਵਿੱਚ ਨਾ ਸਹੀ, ਇਹਦੇ ਵਿੱਚ ਲਿਖ ਦਿੰਦੇ। ਆਪਣੇ ਜੰਗ ਯੁੱਧ ਵੀ ਤਾਂ ਲਿਖੇ ਨੇ ਉਹਨਾਂ ਨੇ, ਜਫਰਨਾਮਾ ਵੀ ਤਾਂ ਲਿਖਿਆ, ਉਹ ਵੀ ਲਿਖ ਦਿੰਦੇ ਇੱਥੇ। ਜੇ ਬਾਬੇ ਬੁੱਢੇ ਵਾਲੀ ਸਾਖੀ ਹੁੰਦੀ ਹੈ ਜੇ ਲਿਖ ਦਿੰਦੇ। ਸਭ ਝੂਠ ਹੈ। ਉਹ ਜਿਹੜੇ ਕੌ ਨਿਕਲੇ ਨੇ ਚਿੱਟੇ ਹੋ ਕੇ, ਉਹ ਹੋ ਕੇ ਫੇਰੀ, ਸਭ ਝੂਠ ਹੈ, ਸਭ ਝੂਠ। ਦਸਮ ਪਾਤਸ਼ਾਹ ਇੱਕ ਵੀ ਸਾਖੀ ਹੁੰਦੀ ਇੱਥੇ ਲਿਖ ਦਿੰਦੇ ਦਸਮ ਗ੍ਰੰਥ ਵਿੱਚ। ਉਹਨਾਂ ਨੇ ਆਪਣੀ ਜੰਗ ਲਿਖੀ ਹੈ, ਚਮਕੌਰ ਸਾਹਿਬ ਦੀ ਜੰਗ ਲਿਖੀ ਹੈ। ਇਹ ਤਾਂ ਇਤਿਹਾਸ ਹੈ ਨਾ। ਜੇ ਦੂਜਾ ਕੋਈ ਇਤਿਹਾਸ ਹੁੰਦਾ ਹੈ ਇਹਦੇ ਵਿੱਚ ਦਰਜ ਕਰ ਦਿੰਦੇ। ਇੱਕ ਇਤਿਹਾਸ ਸੀ ਦੂਜਾ, ਉਹਦੇ ਵਿੱਚ ਦਰਜ ਹੈ ਆਪਣੇ। ਸੱਤੇ ਬਲਵੰਡ ਦੀ ਵਾਰ, ਸੱਤੇ ਬਲਵੰਡ ਦੀ ਵਾਰ ਇਤਿਹਾਸ ਵਾਲੀ ਗੱਲ ਸੀ, ਉਹ ਦਰਜ ਹੈਗੀ ਹੈ। ਬਸ ਉਹੀ ਵੱਡੀ ਘਟਨਾ ਸੀ, ਸਾਡੇ ਹੋਰ ਰਹੀ ਨਹੀਂ ਕੋਈ।
ਉਹ ਦਰਜ ਹੈ ਕਿ ਰਾਜ ਉਹ ਦੂਏ ਪਾਸੇ ਦਿੱਤਾ, ਫਿਰ ਉਹਦਾ ਕਲੇਸ਼ ਵੀ ਸ਼ੁਰੂ ਹੋਇਆ। ਬੇਦੀਆਂ ਨੇ ਕਲੇਸ਼ ਰੱਖਿਆ, ਹੁਣ ਤੇ ਹੀ ਆ ਬੇਦੀਆਂ ਦਾ ਕਲੇਸ਼ ਵੀ ਗੱਦੀ ਸਾਡੇ ਕੋਲ ਹੈ। ਨਹੀਂ ਫਿਰ ਉਹ ਗੱਦੀ ਨੂੰ ਤੁਸੀਂ, ਉਹ ਗੱਦੀ ਹੈ ਉਹ ਨਹੀਂ ਹੈ, ਗੱਦੀ ਗੱਦੀ ਮਾਰਦੇ ਨੇ। ਗੱਦੀ ਵੀ ਇਹਨਾਂ ਦੀ ਪ੍ਰਚਾਰੀ ਹੈ ਸਾਧਾਂ ਦੀ, ਕੋਈ ਗੱਦੀ ਵਾਲੀ ਗੱਲ ਨਹੀਂ ਸੀ। ਦਾਸਾਂ ਦੀ ਗੱਦੀ ਹੁੰਦੀ ਹੈ, ਇਹ ਦਾਸ ਹੁੰਦੇ ਉਹਨਾਂ ਦੀ ਕੀ ਹੁੰਦੀ ਹੈ? ਦਾਸਾਂ ਦਾ ਧਰਤੀ ਹੁੰਦੀ ਹੈ, ਉਹ ਵੀ ਬਿਨਾਂ ਕੱਪੜਾ ਵਿਛਾਏ ਤੇ। ਜਿਹੜਾ ਦਾਸ ਹੁੰਦਾ ਉਹਦਾ ਪੁੰਜੇ ਬਹਿਣਾ ਹੁੰਦਾ ਕੱਪੜਾ ਵਿਛਾਏ ਤੇ ਬਿਨਾਂ, ਉਹਨਾਂ ਦੀ ਗੱਦੀ ਨਹੀਂ ਹੁੰਦੀ। ਕਹਿ ਤਾਂ ਰਿਹਾ ਕਬੀਰ, ਇੱਕ ਦਿਨ ਭੂ ਉੱਪਰ ਲੇਟਣਾ,
ਉੱਪਰ ਜਾਮੇ ਘਾਸ।
ਉੱਪਰ ਜਾਵੇਂ ਘਾਸ, ਇੱਕ ਦਿਨ ਧਰਤੀ ਤੇ ਲੇਟ ਜਾਣਾ, ਉੱਪਰ ਘਾਹ ਜੰਮੇ ਹੋਣਾ। ਆਹ ਹੁੰਦਾ ਭਗਤਾਂ ਦਾ ਤਾਂ ਇਹੀ ਹੁੰਦਾ, ਹੋਰ ਨਹੀਂ ਹੁੰਦਾ ਕੁਛ। ਇਹ ਮੂਰਖਾਂ ਦੀਆਂ ਨੇ ਗੱਦੀਆਂ। ਕਬੀਰ ਘੱਟ ਹੈ ਕੁਛ, ਕਬੀਰ ਵੀ ਤਾਂ ਉਹੀ ਗੱਲ ਹੈ। ਕਬੀਰ ਦੀ ਬਾਣੀ ਕਬੀਰ ਨੂੰ ਪਹਿਲਾਂ ਮਿਲਿਆ ਨਾਮ ਸਾਰਿਆਂ ਨੂੰ, ਕਬੀਰ ਨੇ ਦੱਸਿਆ ਬਾਕੀਆਂ ਨੂੰ। ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੇ ਨਹੀਂ ਕਬੀਰ ਦੀ ਬਾਣੀ ਪੜ੍ਹੀ, ਨਹੀਂ ਸਮਝ ਚਾਹੀਦਾ, ਅਲੱਗ ਗੱਲ ਹੈ। ਸ਼ਬਦ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੈ। ਗੁਰਦੀਨੀ ਵਸਤ ਕਬੀਰ ਕੋ ਲੈ ਹੋ ਵਸਤ ਸੰਭਾਲ, ਕਬੀਰ ਦੀਨੀ ਸੰਸਾਰ ਕੋ। ਸੰਸਾਰ ਨੂੰ ਕਬੀਰ ਨੇ ਦਿੱਤੀ ਹੈ ਵਸਤੂ, ਲੈ ਜਿਸ ਮਸਤਕ ਭਾਗ ਲਊਗਾ ਉਹ ਜਿਹਦੇ ਮਸਤਕ ਭਾਗ ਨੇ। ਇਹ ਗੱਲ ਠੀਕ ਹੈ, ਲੈ ਨਹੀਂ ਸਕਦਾ ਵਸਤੂ, ਗੁਰਬਾਣੀ 'ਚ ਪਈ ਹੈ ਹਰੇਕ, ਪਰ ਮਿਲੀ ਤਾਂ ਕਬੀਰ ਨੂੰ ਹੈ। ਗੁਰਬਾਣੀ ਨੇ ਤਾਂ ਸ਼ਬਦ ਮੰਨ ਕੇ, ਗੁਰੂਆਂ ਨੇ ਤਾਂ ਸ਼ਬਦ ਮੰਨ ਕੇ ਦਰਜ ਕਰ ਲਿਆ। ਉਹਨਾਂ ਨੇ ਆਪਣੀ ਬੇਇੱਜ਼ਤੀ ਥੋੜੀ ਮੰਨੀ ਹੈ ਵੀ ਅਸੀਂ ਸ਼ਬਦ ਕਬੀਰ ਦਾ ਨਾਂ ਲਿਖੀਏ, ਵੀ ਅਸੀਂ ਆਪਣੇ ਨਾਂ ਲਿਖ ਦਈਏ ਤਾਂ ਸਾਨੂੰ ਮਿਲੀ ਹੈ। ਉਹ ਸ਼ਬਦ ਲੁਕੋ ਵੀ ਤਾਂ ਸਕਦੇ ਸੀ, ਜੇ ਇਹੋ ਜਿਹੇ ਵਿਦਵਾਨ ਹੁੰਦੇ ਨਾ, ਜਿਹੇ ਜਿਹੇ ਇਹ ਨੇ ਲੁਕੋ ਲੈਂਦੇ। ਉਹਨਾਂ ਨੇ ਲਿਖਤਾ ਉਹ ਸ਼ਬਦ ਜਿਹੜਾ ਸੱਚ ਸੀ, ਸੱਚ ਲਿਖਤਾ ਵੀ ਭਾਈ ਕਬੀਰ ਨੂੰ ਮਿਲੀ ਹੈ, ਨਾਨਕ ਨੂੰ ਤਾਂ ਕਬੀਰ ਦੀ ਬਾਣੀ ਮਿਲੀ ਹੈ। ਇਸੇ ਕਰਕੇ ਕਹਿ ਰਿਹਾ ਸ਼ਬਦ ਗੁਰੂ ਨਾਨਕ, ਕਿਹੜੇ ਸ਼ਬਦ ਨੂੰ ਗੁਰੂ ਕਹਿ ਰਿਹਾ? ਇਸੇ ਨੂੰ ਕਹਿ ਰਿਹਾ ਸ਼ਬਦ ਗੁਰੂ ਸੁਰਤ ਤੋਂ ਚੇਲਾ। ਸ਼ਬਦ ਉਹ ਤਾਂ ਅੰਦਰਲੇ ਨੂੰ ਕਹਿ ਰਿਹਾ ਗੁਰੂ ਹੈ, ਪਰ ਦੱਸਿਆ ਤਾਂ ਇਸੇ ਨੇ ਹੋਇਆ। ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰਚਲਿਤ ਸੀ ਬਾਣੀ ਭਗਤਾਂ ਦੀ। ਗੁਰੂ ਕਾਲ ਵੇਲੇ ਹੀ ਸਾਰੇ ਹਿੰਦੁਸਤਾਨ 'ਚ ਗ੍ਰੰਥ ਚਲੇ ਗਏ ਸੀ। ਗੁਰਬਾਣੀ ਨੇ ਸਾਰੀ ਜੋ ਗ੍ਰੰਥ ਤਿਆਰ ਹੋ ਗਿਆ ਨਾ ਆਪਣੇ ਪੋਥੀ ਸਾਹਿਬ, ਫਟਾਫਟ ਉਤਾਰੇ ਕਰਕੇ ਸਾਰੇ ਹਿੰਦੁਸਤਾਨ ਚਲੇ ਗਏ ਤੇ ਲਗਾਤਾਰ ਹੁੰਦੇ ਰਹੇ ਨੇ ਉਤਾਰੇ ਇਹਦੇ।
ਹਜ਼ਾਰਾਂ ਦੀ ਤਾਦਾਦ 'ਚ ਉਤਾਰੇ ਹੋ ਗਏ ਸੀ। ਆ 400-500 ਤਾਂ ਹੁਣ ਇੱਥੇ ਪਿਆ ਸੀ ਦਰਬਾਰ ਸਾਹਿਬ 'ਚ, ਜੋ ਹੋਰ ਪਤਾ ਨਹੀਂ ਕਿੰਨੇ ਪਏ ਨੇ ਲੋਕਾਂ ਕੋਲ ਪਾਕਿਸਤਾਨ 'ਚ, ਉਧਰ ਉਧਰ ਸਾਰੇ ਹਿੰਦੁਸਤਾਨ 'ਚ ਪਏ ਸੀ ਉਤਾਰੇ। ਨਾਲੇ ਬਹੁਤ ਸਾਰੇ ਸਾੜ ਦਿੱਤੇ ਉਹਨੇ। ਉਹ ਜਿਹੜਾ ਸੀਗਾ ਲਖਪਤ ਜਸਪਤ, ਕਹਿੰਦਾ ਛੱਡਣਾ ਹੀ ਕੋਈ ਨਹੀਂ ਅਸੀਂ, ਫੇਰ ਵੀ ਇੰਨੇ ਪਏ ਨੇ। ਧਾਰਮਿਕ ਆਦਮੀ ਸੀ, ਸਾਰਾ ਦਿਨ ਇਹੀ ਕੰਮ ਕਰਦੇ ਸੀ, ਲਿਖੀ ਜਾਂਦੇ ਸੀ। ਐਵੇਂ ਭਗਤ ਬਾਣੀ ਸੀ, ਕਬੀਰ ਦੀ ਬਾਣੀ ਸਾਰੇ ਹੀ ਪਈ ਸੀ, ਭਗਤਾਂ ਦੀ ਸਾਰਿਆਂ ਦੀ ਬਾਣੀ ਸਾਰੇ ਹੀ ਪਈ ਸੀ। ਸਿੱਖਾਂ ਨੂੰ ਤਾਂ ਸਿੱਖੀ ਦੀ ਸਮਝ, ਇਹ ਤਾਂ ਅਲਰਜੀ ਹੈ। ਜੇ ਨਾਨਕ ਤੋਂ ਬਿਨਾਂ ਹੋਰ ਕਿਸੇ ਨੂੰ ਕੋਈ ਕਹਿ ਦਈਏ, ਇਹਦਾ ਫੁੱਕ ਜਾਂਦੇ ਨੇ ਵੀ ਕਿਉਂ ਕਹਿਤਾ। ਇਸੇ ਕਰਕੇ ਇਹਨਾਂ ਨੂੰ ਅਕਲ ਨਹੀਂ ਆਉਣੀ। ਇਹਨਾਂ ਦੇ ਅੰਦਰ ਈਰਖਾ ਦੋਸ਼ ਹੈ, ਨਫ਼ਰਤ ਹੈ। ਜਿੱਥੇ ਨਫ਼ਰਤ ਹੁੰਦਾ ਉੱਥੇ ਨਾਮ ਨਹੀਂ ਫਲਦਾ ਹੁੰਦਾ। ਭੱਠੇ ਦੀ ਜ਼ਮੀਨ 'ਚ ਨਾ, ਜਿੱਥੇ ਭੱਠਾ ਲੱਗਿਆ ਹੋਵੇ ਉੱਥੇ ਫਸਲ ਨਹੀਂ ਪੈਦਾ ਹੁੰਦੀ ਹੁੰਦੀ। ਇਹਨਾਂ ਦੇ ਅੰਦਰ ਤਾਂ ਭੱਠੀ ਹੈ, ਉਹ ਭੱਠੀ ਹੈ ਜਿਹਨੂੰ ਕਬੀਰ ਕਹਿੰਦਾ, ਨਿਰਮਲ ਬੂੰਦ ਆਕਾਸ਼ ਕੀ ਜਾਏ ਪਰੀ ਭੱਠ ਛਾਰ। ਗੁਰਬਾਣੀ ਦਾ ਗਿਆਨ, ਗੁਰਬਾਣੀ ਦੀ ਜਿਹੜਾ ਹੈ ਨਾ ਸੋਝੀ, ਗੁਰਬਾਣੀ ਦੇ ਸ਼ਬਦ ਇਹਨਾਂ ਦੀ ਭੱਠੀ 'ਚ ਜਾ ਕੇ ਡਿੱਗਦੇ ਨੇ। ਭੱਠੀ 'ਚ ਉਹਦਾ ਅਸਰ ਕੋਈ ਨਹੀਂ ਹੁੰਦਾ। ਜਾਏ ਪਰੀ ਭੱਠ ਛਾਰ, ਭੱਠੀ ਦੀ ਸੁਆਹ ਤੇ ਜਾ ਕੇ ਡਿੱਪੀ, ਉੱਥੇ ਅੰਬ ਲੱਗੇ ਹੋਣਗੇ, ਗਰਮ ਸੁਆਹ ਦੀ ਭੱਠੀ ਦੀ ਉੱਤੇ ਪੈ ਗਈ, ਉਹ ਬੂੰਦ ਉੱਡ ਗਈ।
ਚਾਰ।
ਇੱਕ ਬੂੰਦ ਕੀ ਗੱਲ ਨੂੰ ਭੱਠੀ ਦੇ ਉੱਤੇ ਜਾ ਕੇ ਡਿੱਗ। ਇਹਦਾ ਉਹ ਹਾਲਤ ਹੈ ਇਹਨਾਂ ਦੀ। ਇਹਨਾਂ ਦੇ ਅੰਦਰ ਈਰਖਾ, ਇਹਨਾਂ ਦੇ ਅੰਦਰ ਆ ਸਪੋਕਸਮੈਨ ਕੀ ਹੈ, ਵੇਦ ਦਾ ਨਾਮ ਸੁਣ ਕੇ ਮੱਚ ਜਾਂਦਾ। ਵੇਦ ਜੇ ਇਹਦੇ ਕੰਨ 'ਚ ਵੇਦ ਸ਼ਬਦ ਪੈ ਜਾਵੇ ਮੱਚ ਜਾਂਦਾ। ਗੁਰਬਾਣੀ ਕਹਿੰਦੀ ਹੈ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰਾ ਹੈ। ਉਹ ਕਹਿੰਦੀ ਹੈ ਤੂੰ ਆਪ ਝੂਠਾ ਜਿਹੜਾ ਵਿਚਾਰਦਾ ਨਹੀਂ, ਉਹ ਖਿਲਾਫ ਖੜਾ। ਫਿਰ ਜਾਏ ਪਰੀ ਭੱਟ ਛਾਰੇ ਹਨ। ਇਹ ਗਿਆਨ ਹੋਣਾ ਬੜਾ ਮੁਸ਼ਕਲ ਗੱਲ ਹੈ, ਬੜਾ ਤਕੜਾ ਹਾਜ਼ਮ ਚਾਹੀਦਾ, ਸ਼ਾਂਤੀ ਚਾਹੀਦੀ ਹੈ, ਵਿਚਾਰ ਚਾਹੀਦੀ ਹੈ, ਸੱਚ ਚਾਹੀਦਾ, ਨਿਮਰਤਾ ਚਾਹੀਦੀ ਹੈ। ਇਹਨਾਂ ਕੋਲ ਤਾਂ ਕੁਝ ਵੀ ਨਹੀਂ ਹੈ, ਇਹਨਾਂ ਕੋਲ ਕੀ ਹੈ? ਕੁਝ ਵੀ ਨਹੀਂ।
ਜਛ ਗੰਧਰਵ ਸਰਬ ਠੌਰ ਰਹਿਓ ਬਿਰਾਜ, ਇਤਰਾਜ ਰਾਜ ਪ੍ਰਵੀਨ।
ਜੱਛ, ਗੰਧਰਵ,
ਦੇਵ ਦਾਨੋ,
ਦੇਵ, ਦਾਨੂ, ਰਾਖਸ਼,
ਨਾ ਬ੍ਰਹਮ ਛਤਰੀਆਂ ਮਾਹੇ।
ਨਾ ਤਾਂ ਇਹਨਾਂ ਚ ਹੈ, ਨਾ ਬ੍ਰਹਮਾ ਔਰ ਛਤਰੀਆਂ ਚ, ਕਿਸੇ ਚ ਵੀ ਨਹੀਂ ਹੈ। ਇਹ ਤਾਂ ਜੀਵ ਨੇ, ਇਹਨਾਂ ਚ ਨਹੀਂ ਹੁੰਦਾ ਹੈ। ਤਾਂ ਭਗਤਾਂ ਐ ਨਹੀਂ ਹੈ ਵੀ ਛਤਰੀ ਅਸੀਂ ਸਾਡੇ ਚ ਰੱਬ ਵਧੀਆ, ਤੁਹਾਡੇ ਚ ਘਟੀਆ। ਪੂਰਨ ਰੂਪ ਚ ਨਹੀਂ ਕਿਸੇ ਚ ਸ਼ਬਦ ਪ੍ਰਗਟ ਹੈ, ਉਹ ਗੱਲ ਹੋਰ ਕਹਿ ਰਹੇ ਨੇ। ਰਮਿਆ ਹੋਇਆ ਸਾਰਿਆਂ 'ਚ, ਪ੍ਰਗਟ ਨਹੀਂ ਹੈ। ਨਾ ਬ੍ਰਹਮ ਛਤਰੀ ਮਾਹੇ ਦਾ ਮਤਲਬ ਪ੍ਰਗਟ ਰੂਪ ਚ ਨਹੀਂ ਹੈ। ਜੇ ਛਤਰੀ ਕਹਿਣਾ ਸੀ ਸ੍ਰੇਸ਼ਟ ਕਿਉਂ ਹੈ ਵੀ ਤੁਸੀਂ ਸ੍ਰੇਸ਼ਟ ਕਿਉਂ? ਸਰਵ ਸ੍ਰੇਸ਼ਟ ਉਹ ਹੈ ਜੀ ਸ਼ਬਦ ਪ੍ਰਗਟ ਹੈ। ਚਾਹੇ ਉਹ ਰਵਿਦਾਸ ਚਮਾਰ ਹੈ, ਚਾਹੇ ਉਹ ਚੰਡਾਲ ਹੈ, ਤਾ ਤੇ ਉੱਤਮ ਗਣੋ ਚੰਡਾਲਾ, ਨਾਨਕ ਜਾ ਬਸੇ ਗੋਪਾਲਾ। ਜਿਹਦੇ ਗੋਪਾਲ ਬਸ ਗਿਆ ਉਹ ਚੰਡਾਲ ਵੀ ਜਿਹੜਾ ਹੈਗਾ ਉੱਤਮ ਹੈ। ਚਾਹੇ ਉਹ ਸਧਨਾ ਕਸਾਈ ਹੈ, ਉਹ ਵੀ ਉੱਤਮ ਹੈ, ਹਿਰਦੇ 'ਚ ਪ੍ਰਗਟ ਹੈ। ਹੋਰ ਕਿਸੇ ਖਾਸ ਜਾਤ ਦੇ ਨਹੀਂ ਹੁੰਦਾ। ਜੇ ਕੋਈ ਕਹੇ ਮੈਂ ਬ੍ਰਾਹਮਣ, ਮੈਂ ਉੱਚਾ, ਕੋਈ ਉੱਚ ਨਹੀਂ, ਸਭ ਬਰਾਬਰ ਨੇ। ਨਾਮ ਤੋਂ ਬਿਨਾਂ ਸਾਰੇ ਨੀਚ ਨੇ, ਮੁੱਕਦੀ ਗੱਲ। ਨਾਮ ਹੈ ਤਾਂ ਉੱਚਾ ਨਹੀਂ, ਸਾਰੇ ਨੀਚ ਨੇ। ਜਾਤ ਪਾਤ ਕੋਈ ਹੁੰਦੀ ਹੋਈ ਨਹੀਂ, ਦਰਗਾਹ 'ਚ ਨਹੀਂ ਕੋਈ ਜਾਤ ਪਾਤ ਹੁੰਦੀ, ਸਾਡੀਆਂ ਬਣਾਈ ਹੋਈਆਂ ਨੇ। ਦਰਗਾਹ ਦਾ ਫੈਸਲਾ ਦਰਗਾਹ ਦੇ ਹਿਸਾਬ ਨਾਲ ਹੋਣਾ। ਤੁਸੀਂ ਮੰਨਦੇ ਫਿਰ ਉਹ ਜਾਤਾਂ ਨੂੰ, ਉਹ ਨਹੀਂ ਮੰਨਦੇ ਕੋਈ। ਉੱਥੇ ਕੋਈ ਮਾਨਤਾ ਨਹੀਂ ਕਿਸੇ ਜਾਤ ਨੂੰ। ਉੱਥੇ ਇਹ ਮਾਨਤਾ ਜ਼ਰੂਰ ਹੈ, ਆਪਨ ਕੋ ਜੋ ਜਾਣੇ ਉੱਚਾ, ਸੋਈ ਗਣੀਐ ਸਭ ਤੇ ਨੀਚਾ। ਕਹਿੰਦਾ ਨਹੀਂ ਜੀ ਸਾਡੀ ਤਾਂ ਹੈ ਜਾਤ ਉੱਚੀ ਹੈ, ਇਹ ਹੁਣ ਲੰਗਰ ਵਰਤਿਆ, ਅਸੀਂ ਤਾਂ ਖਾਣਾ ਨਹੀਂ, ਛਕਣਾ ਨਹੀਂ। ਕਹਿੰਦਾ ਕੋਈ ਨਹੀਂ, ਤੁਸੀਂ ਬਹਿ ਜਾਓ ਭਾਈ। ਉਹ ਅੰਮ੍ਰਿਤ ਛਕੀ ਗਏ, ਅੰਮ੍ਰਿਤ ਛਕੀ ਗਏ, ਥੱਲੇ ਬਾਟਾ ਰੱਖਿਆ ਹੋਇਆ, ਸਾਰਿਆਂ ਨੂੰ ਛਕਾ ਕਹਿੰਦੇ ਜੇ ਛਕਣਾ ਉਹ ਛਕ ਲਓ। ਜਿਹੜਾ ਥੱਲੇ ਡੁੱਲਿਆ ਨਾ ਸਾਰਿਆਂ ਦਾ, ਸਭ ਤੇ ਨੀਚ ਉਹ ਪੀਊ ਨਾ। ਉਹਦਾ ਸਾਰਿਆਂ ਦਾ ਛਕ ਛਕ ਕੇ ਵਿੱਚੋਂ ਡੁੱਲਿਆ, ਉਹ ਪੀਣਾ ਪਊਗਾ ਹੁਣ ਤੁਹਾਨੂੰ। ਤਾਂ ਉਹ ਪਿਲਾਇਆ ਸੀ ਕਿ ਘੁੱਟ ਸਾਰਿਆਂ ਨੂੰ ਪਿਲਾਉਂਦੇ ਨੇ, ਕੋਈ ਇਹ ਨਾ ਸਮਝ ਲਵੇ ਮੈਂ ਉੱਚਾ। ਜੇ ਤਾਂ ਉਹ ਛਕ ਲਏਗਾ ਤਾਂ ਚੱਲਿਆ ਸੱਚਖੰਡ ਨਹੀਂ, ਪਿੱਛੇ ਮੁੜ ਜਾ, ਪਿੱਛੇ ਮੁੜ ਜਾ। ਨਹੀਂ ਫਿਰ ਬਿਸ਼ਟਾ ਕਾ ਕੀੜਾ ਬਿਸ਼ਟਾ ਮੈਂ ਸਮਾਇਆ ਜਾ ਕੇ।